ਕਹਿਣ ਵਾਲੇ ਤਾਂ ਬਹੁਤ ਕੁਝ ਕਹਿਣਗੇ।
ਹੂੰ
ਕੋਈ ਕਹਿੰਦਾ ਸਾਨੂੰ ਕਾਰ ਦੀ ਬੱਕਰੀ ਵੱਟੇ ਸਾਨੂੰ ਕਾਰ ਗੱਡੀ ਦੀ ਚਾਬੀ ਦਿੰਦਾ ਹੈ, ਕੋਈ ਕਹਿੰਦਾ ਸਾਨੂੰ ਬੁਲਟ ਮੋਟਰਸਾਈਕਲ ਦਿੰਦਾ ਹੈ, ਕੋਈ ਕਹਿੰਦਾ ਸਾਨੂੰ ਜ਼ਮੀਨ ਦਿੰਦਾ ਹੈ, ਇੱਕ ਕਿੱਲਾ ਜ਼ਮੀਨ ਦਾ ਦੱਸ, ਸਾਡੀਆਂ ਦਸ ਬੱਕਰੀਆਂ ਗਿਆਰ੍ਹਵਾਂ ਬੋਕ, ਕੋਈ ਕਿੱਲਾ ਜ਼ਮੀਨ ਦਾ, ਉਹ ਪੰਜਾਹ ਲੱਖ ਰੁਪਏ ਦਾ ਕਿੱਲਾ ਅੱਜ।
ਕੋਈ ਕਹਿੰਦਾ ਸਾਨੂੰ ਜ਼ਮੀਨ ਦਿੰਦਾ। ਹਾਂ ਜੀ।
ਤੁਸੀਂ ਸਾਨੂੰ ਦੱਸੋ ਵੀ ਕਿਹੜਾ ਅਸੀਂ ਆ ਸਾਰੀਆਂ ਦਿੰਨੇ ਆ ਹਕਾਉਣੇ ਵਾਲਾ, ਸਾਨੂੰ ਸਾਰੀਆਂ ਵੱਟੇ ਕਿੱਲਾ ਜ਼ਮੀਨ ਦਾ ਸਾਡੇ ਨਾਂ ਕਰਾ ਦਿਓ।
ਹਾਂ, ਨੌ ਕਰਾ ਦੋ ਜੀ।
ਹਾਂ,
ਗੱਡੀ ਦੀ ਚਾਬੀ ਜਦ ਇੱਕ ਵਾਰੀ ਕਹਿੰਦੇ ਤਾਂ ਅਗਲਾ ਕਹਿੰਦਾ ਸਾਨੂੰ ਆ ਦੋ ਬੱਕਰੀਆਂ ਵੱਟੇ ਗੱਡੀ ਚਾਬੀ ਦਿੰਨੇ ਆ। ਉਹ ਗੱਡੀ ਵੀ ਮਰੂਤੀ ਹੋਣੀ ਆ ਉਹ ਜਿਹੜੀ ਤੀਹ ਪੈਂਤੀ ਹਜ਼ਾਰ ਦੀ ਆ, ਜੇ ਹੋਵੇ ਪੰਦਰਾਂ ਲੱਖ ਦੀ ਗੱਡੀ ਕੌਣ ਫੜਾਉਂਦਾ? ਕੋਈ ਕਿਸੇ ਨੂੰ ਕੋਈ ਕਹਿੰਦਾ ਹੁੰਦਾ ਦੱਸੋ ਪਹਿਲਾਂ। ਉਹੀ ਲੋਕਾਂ ਨੇ ਭੇਡ ਚਾਲ ਫੜੀ ਹੋਈ ਹੈ, ਇੱਕ ਦੂਏ ਦੇ ਉੱਪਰ ਨੂੰ ਉੱਪਰ ਬੋਲੀ ਜਾਣਾ ਗਾਹਾਂ ਤੇ ਗਾਹਾਂ।
ਗਲਤ ਗੱਲ ਆ।
ਗੱਡੀ ਦਾ ਲੋਕਾਂ ਨੇ ਮਖੌਲ ਬਣਾ ਲਿਆ। ਦੀ ਪੱਠਾ ਬਾਈ ਉਹ ਨਾਗਰੀ, ਇੱਕ ਪੱਠੇ ਦੀ ਨਾ ਪ੍ਰੇਮੀ ਹੁਣੀ ਲੈ ਗਏ ਤੇ ਉਹਦੀ ਲੱਤ ਟੁੱਟ ਗਈ ਸੀ।
ਅੱਛਾ
ਉਹ ਸਾਡੇ ਲਾਣੇਦਾਰ ਨੇ ਲੱਤ ਟੁੱਟਣ ਕਾਰਨ ਪਿੱਛੇ ਦੇਤੀ ਉਹਨਾਂ ਨੂੰ।
ਅੱਛਾ ਅੱਛਾ।
ਉਹ ਬੱਕਰੀ ਢਾਈ ਲੱਖ ਰੁਪਏ ਮੰਗਦੇ ਆ ਉਹ ਜਰਗ ਦੇ ਮੇਲੇ 'ਚ। ਆਹ ਬੱਕਰੀ ਆ ਦੇਖ ਲਓ, ਅਗਲਾ ਹਰੇਕ ਹੀ ਕਹਿੰਦਾ ਬਰੀਡਾਂ ਬਰੀਡਾਂ, ਪਰ ਬੱਕਰੇ ਦਾ ਕਾਰਨ ਹੋਣਾ ਚਾਹੀਦਾ।
ਆ ਵੀ ਇਹਦੀ ਹੋਈ,
ਜੇ ਬੱਕਰਾ ਚੰਗਾ ਤਾਂ ਰਿਜ਼ਲਟ ਵਧੀਆ ਆਉਂਦਾ ਜਾਣੀ ਤੇ ਬੱਕਰੀ
ਆ ਵੀ ਇਹਦੀ ਹੋਈ।
ਉਹ ਮੈਂ ਵੀ ਦੇਖੀ ਆ, ਮੈਨੂੰ ਲੱਗਦਾ ਉਹ ਕਾਲੀ ਬੱਕਰੀ ਆ, ਸਫਾਈ ਬਹੁਤ ਆ ਬੱਕਰੀ 'ਚ।
ਦੇ। ਕਾਲੀ ਬੱਕਰੀ, ਹਾਂ ਸਫਾਈ ਬਹੁਤ ਉਹ ਬੱਕਰੀ ਦੇ ਨੇ।
ਆ ਲੈ, ਆ ਵੀ ਇਹਦੀ ਹੋਈ।
ਆਹ ਬੱਕਰੀ ਆ ਯਾਰ,
ਆਹ ਬੱਕਰੀ ਦੀ ਪਾਠਾ ਜਮਾ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਿਓ, ਅਸੀਂ ਵੇਚੀ ਆ ਸਾਨੂੰ ਤਾਂ ਪਤਾ ਜਾਣਦੇ।
ਮੈਂ ਤਾਂ ਨਹੀਂ ਮੰਨਦਾ ਯਾਰ।
ਆ ਲੈ ਜੀ, ਆ ਵੀ ਇਹਦੀ ਹੋਈ।
ਬਾਕੀ ਲਾਣੇਦਾਰ ਉਧਰ ਭੇਡਾਂ ਵਾਲਾ ਨਹੀਂ, ਸਾਡੇ ਲਾਣੇਦਾਰ ਨੂੰ ਪੁੱਛ ਕੇ ਦੇਖ ਲਿਓ ਵੀ ਕਿਹੜੀ ਬੱਕਰੀ ਆ। ਆਹ ਬੱਕਰੀ ਦੀ ਪੱਠ ਪ੍ਰੇਮੀ ਉਹਨਾਂ ਕੋਲੇ ਆ।
ਦੇਖ ਲਓ ਵੀਰੇ, ਜਮਾ ਹੀ ਦੇਸੀ
ਨਾਲੇ ਕੰਨ ਦੇਖ ਲਓ, ਨਾਲੇ ਇਹਦੇ ਕੰਨ ਦੇਖ ਲਓ, ਨਾਲੇ ਇਹਦੇ। ਸਿਰਫ ਕਾਰਨ ਕੀ ਆ? ਸਿਰਫ ਰਿਜ਼ਲਟ ਬੱਕਰੇ ਦਾ।
ਤੇ
ਆ ਦੇਖ ਲਓ ਜੀ, ਆ
ਉਹ ਢਾਈ ਲੱਖ ਰੁਪਈਆ ਮੰਗਦੇ ਆ।
ਇੰਨਾ ਚੰਗਾ ਆ ਬੱਕਰਾ।
ਉਹ ਬੱਕਰੀਆਂ ਤਾਰੀ ਦੇ ਬੱਚੇ ਝਟਕਾਈਆਂ ਤੋਂ ਨਹੀਂ ਛਡਾ ਕੇ ਬੱਕਰੇ ਰੱਖਦਾ।
ਹੂੰ
ਪਹਿਲਾਂ ਲੈ ਜਾਣਗੇ, ਬਾਅਦ ਚ ਕਹਿ ਦੇਣਗੇ ਨਹੀਂ ਅਸੀਂ ਕਿਹੜਾ ਤਾਰੀ ਤੋਂ ਲੱਤਾ। ਉਹ ਨੌ ਤਾਂ ਤਾਰੀ ਹੀ ਵੱਜਦਾ, ਫੇਰ ਵੀ ਕੁਛ ਮਰਜ਼ੀ ਕਹੀ ਚਲੇ ਕਰੋ ਤੁਸੀਂ। ਤੇ ਤਾਰੀ ਦਾ ਤਾਰੀ ਹੋ ਬਾਈ, ਦੁਨੀਆ ਦਾ ਜੇ ਸਟਾਰ ਆ ਉਹ ਤਾਰੀ ਲਸਾੜਾ ਉਸਤਾਦ ਗਰੁੱਪ ਆ ਉਹ।
ਸਾਰੀ ਲਸਾੜਾ।
ਜਾਣੀ ਤੇ ਵਿਚਾਰੇ ਸਵਰਗਵਾਸ ਹੋ ਗਏ ਨਿੱਕੇ ਬਾਈ ਹੁਣੀ ਤੇ ਜਾਗਰ ਬਾਈ ਹੁਣੀ।
ਚੱਕ ਚੱਕ ਰੋਰੀ ਰੱਬੋਂ ਵਾਲੀ।
ਉਹਨਾਂ ਨੇ ਜਾਣੀ ਤੇ ਸਾਰਾ ਅੰਮ੍ਰਿਤਸਰ ਮਨਾਇਆ ਹੋਇਆ ਉਹਨਾਂ ਨੇ ਆਪਣੇ ਆਪਣੇ ਉਹਦੇ ਵਿੱਚ ਉਹਨਾਂ ਦਾ ਨਾਂ ਚੱਲਿਆ, ਅੱਜ ਵੀ ਬੰਦਿਆਂ ਦਾ ਨਾਂ ਚੱਲਦਾ।
ਹਾਂ ਜੀ,
ਜਾਣੀ ਤੇ ਆਪਾਂ ਤਾਂ ਕਹਿੰਦੇ ਨੇ ਅੰਮ੍ਰਿਤਸਰੀ ਬੱਕਰੀ, ਅੰਮ੍ਰਿਤਸਰੀ ਬੱਕਰੀ ਨਹੀਂ, ਅੰਮ੍ਰਿਤਸਰ ਦੇ ਵਿੱਚ ਵੀ ਨਾਂ ਉਹਨਾਂ ਦਾ ਜੱਟਾਂ ਦਾ ਵੱਜਦਾ, ਅੱਜ ਵੀ ਵੱਜਦਾ, ਜਾਗਰ ਬਾਈ ਤੇ ਨਿੱਕੇ ਬਾਈ ਦਾ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਨਿੱਕੇ ਬਾਈ ਦਾ ਤੇ ਜਾਗਰ ਬਾਈ ਦਾ, ਉਹਨਾਂ ਦਾ ਵੀ ਧੰਨਵਾਦ ਬਹੁਤ ਆ ਵੀ ਜਿਹੜਾ ਇਹ ਕੱਲਾ ਬੰਦਾ ਬੱਕਰੀਆਂ ਚਾਰਦਾ ਜੀ, ਇਹ ਸੱਤਰ ਨਾਗ ਨੇ ਜਾਣੀ ਤੇ ਬਾਰਾਂ ਮਹੀਨੇ ਤੀਹ ਦਿਨ ਇਹ ਬੰਦਾ ਕੱਲਾ ਬੱਕਰੀਆਂ ਚਾਰਦਾ।
ਕੱਲਾ ਬੰਦਾ ਬੱਕਰੀਆਂ ਚਾਰਦਾ ਬਾਈ। ਠੀਕ ਹੈ। ਤੇ ਬਾਕੀ ਬੱਕਰੀਆਂ
ਅਸੀਂ ਨਹੀਂ ਕਿਸੇ ਨੂੰ ਪਾਲੀ ਜਾਣੀ ਤੇ ਛੇਤੀ ਛੇਤੀ ਪਾਲੀ ਨਹੀਂ ਮੰਨਦੇ ਹੈਗੇ, ਇਹ ਬੰਦੇ ਨੂੰ ਪਾਲੀ ਅਸਲੀ ਮੰਨਦੇ ਅਸੀਂ।
ਤੇ ਆਹ ਦੇਖ ਲਓ,
ਇਹਦੇ ਕਦੇ ਚੋਰ ਵੀ ਆਉਣੇ ਇਹਦੇ ਲਵੇ, ਸਾਰੇ ਆਉਣੇ ਆ, ਚੋਰਾਂ ਨੇ ਟੀਕੇ ਲਾ ਕੇ ਵੀ ਬੱਕਰੀਆਂ ਚੱਕ ਲਈਆਂ ਇਹਦੇ ਕੋਲ ਤੇ।
ਇੱਥੋਂ ਹੀ ਚੱਕੀ ਜੀ।
ਇੱਥੋਂ ਪੱਠ ਬੰਦਾ ਲੈ ਕੇ ਗਿਆ ਚੱਕ ਕੇ, ਗਿਆਰਾਂ ਬੱਕਰੀਆਂ, ਬੱਕਰੀਆਂ ਦੇ ਵਿੱਚੋਂ ਚੋਰੀ ਵੀ ਹੋਈਆਂ ਦੀਆਂ, ਘਰੋਂ ਚੋਰੀ ਹੋਈਆਂ ਦੀਆਂ, ਉਹ ਵੀ ਝਾਲ ਝੱਲੀ ਆ ਇਹ ਬੰਦੇ ਨੇ ਜਾਣੀ ਤੇ।
ਆ ਲੈ ਉਰੋਂ ਹੀ ਜੀ।
ਵਧੀਆ ਬੱਕਰੀਆਂ ਪੈਦਾ ਕਰੀਆਂ ਜਾ ਸਕਦੀਆਂ।
ਆ ਇਸ ਵਾਰ ਹੁਣ ਦੇ ਸੂਏ ਦੀ ਇਹ ਚੁੰਗਦੀ, ਇਹ ਖੁੱਲਾ ਦੁੱਧ ਪੀਂਦੀ ਆ ਇਹ।
ਆਹ ਹੁਣ ਦੇ ਸੂਏ ਦੀ ਆ ਬਾਈ, ਕੋਈ ਐ ਨਹੀਂ ਹੇਜ ਦੀ ਐ, ਤੁਹਾਨੂੰ ਬੱਕਰੀ ਹੇਜ ਦੀ ਵੀ ਦਿਖਾ ਦਨੇ ਆ।
ਹਾਂ ਹਾਂ, ਚੁੰਗ ਰਹੀ ਹੈ ਜੀ।
ਲਓ ਦੇਖ ਲਓ,
ਜਿਹੜੇ ਕਹਿੰਦੇ ਨੇ ਵੀ ਝੂਠ ਮਾਰੀ ਜਾਂਦੇ ਨੇ, ਦੇਖ ਲਓ ਵੀਰੇ, ਕੰਨ ਕੁੰਨ ਨਕੌੜਾ, ਆਹ ਬੱਕਰੀ ਦੇ ਬੱਚੇ ਨੇ ਇਹ ਜਾਣੀ, ਦੇਖ ਲਓ
ਸਾਹਮਣੇ ਚਲਾ
ਉਰੇ ਲਾ ਦਿਓ ਜੀ।
ਬਿਲਕੁਲ ਦੇਸੀ ਬੱਕਰੀ ਦੀ ਤਿਆਰ ਹੋਈ ਹੋਈ ਹੈ, ਦੇਖ ਲਓ। ਸਿਰਫ ਕਾਹਦੇ ਕਰਕੇ? ਇਹ ਬੱਕਰੇ ਕਰਕੇ।
ਬੱਕਰੇ ਕਰਕੇ।
ਹਾਂ ਜੀ, ਬੱਕਰੇ
ਬੱਕਰਾ ਵਾਲਾ ਚੰਗਾ ਦਾ ਜਾਣੀ ਤੇ।
ਅੱਛਾ, ਵੀ ਬੱਕਰੇ ਤੋਂ ਜਿਵੇਂ ਆਪਾਂ ਬੱਕਰੀਆਂ ਚੰਗੀਆਂ ਬਣਾ ਸਕਦੇ ਹਾਂ ਦੇਸੀ ਬੱਕਰੀਆਂ ਦੇ ਵੀ,
ਹਾਂ ਦੇਸੀ ਬੱਕਰੀਆਂ ਚ ਬੱਕਰਾ ਚੰਗਾ ਛੱਡ ਲਓ, ਚਾਹੇ ਦੇਸੀ ਬੱਕਰੀ ਤੋਂ ਰਿਜ਼ਲਟ ਲੈ ਲਓ, ਉਹ ਵੀ ਵਧੀਆ ਦਊਗਾ।
ਇਹ ਜਮਾਂ ਹੀ ਦੇਸੀ ਬੱਕਰੀਆਂ ਤੋਂ।
ਜਮਾਂ ਦੇਸੀ ਬੱਕਰੀ ਦੀ ਬੱਚੀ ਹੈ ਇਹ, ਦੇਖ ਲਓ।
ਹੁਣ ਦਿਖਾਉਂਦੇ ਆ ਬਾਈ ਤੁਹਾਨੂੰ ਇਹਨਾਂ ਬੱਕਰੀਆਂ ਤੇ ਬੱਕਰੀਆਂ ਦਾ ਰਿਜ਼ਲਟ।
ਜਿਹੜੀਆਂ ਬਾਈਆਂ ਨੇ ਫੈੜਾਂ ਪੱਠਾਂ ਹੁਣ ਤਿਆਰ ਕਰੀਆਂ ਨੇ, ਹਲੇ ਸਾਲ ਸਾਲ ਦੀਆਂ ਹੋਈਆਂ ਹੋਣਗੀਆਂ।
ਬਸ ਸਾਲ ਸਾਲ ਦੀਆਂ ਅੱਜ ਕੱਲ ਦੀ, ਦੋ ਦੋ ਦੰਦ ਹੁਣ ਕਰੀਆਂ ਜੀ।
ਦੋ ਦੋ ਦੰਦ ਨੇ ਜੀ।
ਦੇਖ ਲਓ ਬਾਈ, ਸ਼ੱਕ ਹੋਵੇ ਕਿਸੇ ਨੂੰ।
ਆਹ ਤਾਂ ਖੀਰੀ ਹੈ ਜੀ, ਆਹ ਹੁਣ ਤੋੜਿਆ ਜੀ।
ਆ ਤਾਂ ਖੀਰੀ ਆ ਪੱਠਾ, ਦੋ ਦੰਦ ਆ, ਇਹ ਵੀ ਦੋ ਦੰਦ ਆ ਹਨਾ।
ਇਹ ਵੀ ਦੋ ਦੰਦ ਜੀ।
ਹਾਂ, ਦੋ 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 ਦੰਦ ਨੇ ਵੀਰੇ। ਦੇਖ ਲਓ, ਨੱਕ, ਮੂੰਹ, ਕੰਨ ਸਾਰੇ ਇੱਕੋ ਨਾਲ ਦੀ ਨੇ ਜਮੀ, ਕੋਈ ਨਹੀਂ ਪਛਾਣ ਸਕਦਾ ਵੀ ਕਿਹੜੀ ਦੇਖੀ ਦੀ ਹਨਾ।
ਹਾਂ ਜੀ।
ਦੇਖੋ ਨਕੌੜੇ ਨਕੂੜੇ, ਸ਼ਾਈਨਿੰਗ ਪੱਠਾਂ ਦੀ। ਤੇ ਹੁਣ ਇਹਨਾਂ ਨੂੰ ਕਦੋਂ ਲਵਾਉਂਗੇ ਵੀਰਾ?
ਬਸ ਇਹ ਭਾਦੋਂ ਹੀ ਗੱਭਣਾਂ ਕਰਾਵਾਂਗੇ ਜੀ ਹੁਣ।
ਬਾ ਹਾਂ, ਜ਼ਿਆਦੇ ਉਹ ਨਹੀਂ ਕਰਦੇ ਹਨਾ
ਹਾਂ, ਨਾਲੇ
ਹਾਂ ਜੀ, ਹਾਂ।
ਵੀ ਚਾਰ ਛੇ।
ਮੂਹਰੇ ਰੁੱਤ ਵਧੀਆ ਜਾਂਦੇ ਸੂਣ ਦੀ ਇਹਨਾਂ ਦੀ, ਸਿਆਲ ਤੇ ਬਾਅਦ ਲੋਹੜੀ ਦੇ ਬਾਅਦ ਸੂਪਣੀ
ਹਾਂ, ਫੈੜਾਂ ਪੱਠਾਂ, ਹਾਂ ਫੈੜਾਂ ਪੱਠਾਂ ਜ਼ਿਆਦਾਤਰ ਫੱਗਣ ਚੇਤ ਦੇ ਵਿੱਚ ਸੂਪਣ ਵਧੀਆ ਰਹਿੰਦੀਆਂ ਨੇ।
ਸੂਪਣ। ਹਾਂ,
ਦੇਖ ਸਕਦੇ ਹੋ ਵੀਰੇ, ਇਹ ਨੇ ਪੱਠਾਂ ਕਾਲੀਆਂ ਡੰਜ ਬਲੈਕ, ਤਿੰਨ ਪੱਠਾਂ ਨੇ, ਛੱਡ ਦੇ।
ਬੱਚੇ।
ਤੇ ਦੋ ਫੈੜਾਂ ਪੱਠਾਂ ਵੀਰੇ ਹੋਰ ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਹੈਗੀ ਆ ਪੀਲੇ ਜਿਹੇ ਰੰਗ ਦੇ ਵਿੱਚ, ਦੇਖ ਸਕਦੇ ਹੋ। ਇਹ ਵੀ ਪੱਠ ਫੈੜੇ ਆ ਬਈ ਹਲੇ, ਮਤਲਬ ਖੀਰੀ ਦੋ ਦੰਦ ਹੋ ਗਈ।
ਹਾਂ, ਫੈੜੇ ਜੀ।
ਹਾਂ, ਦੋ ਦੰਦ ਪੱਠ ਇਹ ਹੈ। ਤੇ ਇਹ ਆ ਲੋਹੀ ਪੱਕੀ ਹਨਾ, ਦੇਖ ਸਕਦੇ ਹੋ ਵੀਰੇ, ਚਾਰ ਛੇ ਦੰਦ ਹੋ ਗਈ।
ਹਾਂ, ਇਹ ਹੁਣ ਲਵਾਈ ਹੈ ਜੀ।
ਇਹ ਲਵਾਈ ਨਹੀਂ ਹਲੇ? ਅੱਛਾ, ਲਵਾਤੀ, ਮਤਲਬ ਹੋ ਗਈ ਹੋਣੀ ਦੋ ਡੇਢ ਮਹੀਨੇ ਦੀ ਗੱਭਣ।
ਹਾਂ ਹਾਂ, ਹੋ ਗਈ ਜੀ।
ਦੇਖ ਸਕਦੇ ਵੀਰੇ ਕਿੰਨੀ ਲੰਬੀ ਆ ਲੋਹੀ ਪੱਠ, ਤੇ ਕੱਦ ਹੋਊ ਸੈਂਤੀ ਅਠੱਤੀ ਹਨਾ।
ਹਾਂ ਜੀ।
ਦੇਖ ਲਓ ਵੀਰੇ, ਲੋਹੀ ਪੱਕੀ ਰੋਡੀ। ਇਹ ਬੁੱਧੂ ਬਹੁਤ ਘੱਟ ਮਿਲਦੀਆਂ ਨੇ ਨਾ ਲੋਹੀਆਂ ਦੇ ਵਿੱਚ ਰੋਡੀਆਂ।
ਰੋਡੀਆਂ ਪੱਕੀਆਂ ਲੋਹੀਆਂ ਦੇ ਵਿੱਚ ਤਾਂ ਬਹੁਤ ਜਾਂਦੇ, ਕੁਆਲਿਟੀ ਦਾ ਕੋਈ ਵੀ ਚੀਜ਼ ਆਣ ਤੇ ਕੁਆਲਿਟੀ ਮਿਲਦੀ ਉਹ ਘੱਟ ਹੈ।
ਆਹ ਦੇਖ ਲਓ ਜੀ, ਬਾਲ ਇਹਦੇ ਵੀ ਨਹੀਂ ਹੈਗੇ ਜੀ, ਬਾਲ ਦੇਖ ਲਓ ਜੀ।
ਹਾਂ, ਇਹਦੇ ਵੀ ਨਹੀਂ,
ਬਿਲਕੁਲ ਸਫਾਈ ਦੇ ਵਿੱਚ ਹੈ,
ਨਾ ਜੀ, ਜਮੀ ਨਹੀਂ ਹੈਗੇ ਜੀ।
ਇਹਦੇ ਵੀ ਨਹੀਂ ਵਾਲ ਬਾਈ ਕਹਿੰਦੇ। ਲੈ ਦੇਖ ਲਓ, ਸਿਰੇ ਹੀ ਕਰਾਤਾ ਜਮੀ ਨਹੀਂ
ਬਿਲਕੁਲ ਦੇਸੀ ਬੱਕਰੀ ਦੀ ਤਿਆਰ ਹੋਈ ਹੋਈ ਹੈ। ਦੇਖ ਲਓ, ਸਿਰਫ ਕਾਹਦੇ ਕਰਕੇ? ਇਹ ਬੱਕਰੇ ਕਰਕੇ।
ਬੱਕਰੇ ਕਰਕੇ।
ਹਾਂ ਜੀ, ਬੱਕਰੇ ਦਾ।
ਬੱਕਰਾ ਵਾਲਾ ਚੰਗਾ ਦਾ ਜਾਣ ਦੇ।
ਅੱਛਾ, ਵੀ ਬੱਕਰੇ ਤੋਂ ਜਿਵੇਂ ਆਪਾਂ ਬੱਕਰੀਆਂ ਚੰਗੀਆਂ ਬਣਾ ਸਕਦੇ ਹਾਂ ਦੇਸੀ ਬੱਕਰੀਆਂ ਦੇ ਵੀ,
ਹਾਂ, ਦੇਸੀ ਬੱਕਰੀਆਂ ਚ ਬੱਕਰਾ ਚੰਗਾ ਛੱਡ ਲਓ, ਚਾਹੇ ਦੇਸੀ ਬੱਕਰੀ ਤੋਂ ਰਿਜ਼ਲਟ ਲੈ ਲਓ, ਉਹ ਵੀ ਵਧੀਆ ਦਊਗਾ।
ਇਹ ਜਮਾਂ ਹੀ ਦੇਸੀ ਬੱਕਰੀਆਂ ਤੋਂ,
ਜਮਾ ਦੇਸੀ ਬੱਕਰੀ ਦੀ ਬੱਚੀ ਹੈ ਇਹ, ਦੇਖ ਲਓ।
ਇਹ ਸਾਰੀਆਂ ਮਤਲਬ ਵੀ ਪਹਿਲਾਂ ਦੇਸੀ ਬੱਕਰੀਆਂ ਤੋਂ ਬੱਕਰੇ।
ਨਾ ਨਾ, ਪਹਿਲਾਂ ਸਾਰੀਆਂ ਨਹੀਂ ਆ ਇਹਦੀ ਭੈਣ ਦੇਖ।
ਹਾਂ ਲੈ ਆ, ਇਹਦੀ ਭੈਣ ਹੈ ਜੀ, ਇਹ ਥੋੜੀ ਮਗਰਲੇ ਸੂਏ ਦੀ ਆ ਲਈ।
ਇਹ ਥੋੜੀ ਜਿਹੀ ਮਗਰਲੇ ਸੂਏ ਦੀ ਹੈ, ਇਹ ਪੂਰੀ ਆ ਗਈ।
ਹਾਂ ਜੀ, ਹਾਂ ਜੀ, ਪੂਰੀ ਹੈ।
ਹੂੰ,
ਇਹਦੇ ਵੀ ਵਾਲ ਦੇਖ ਲਓ ਜੀ, ਲੈ।
ਠੀਕ ਆ, ਤੇ ਬਾਈ ਦੇਸੀ ਬੱਕਰੀਆਂ ਤੋਂ ਇਹ ਬੱਕਰਾ ਵਧੀਆ ਛੱਡ ਕੇ ਬੱਕਰੀ ਪੱਠ ਤਿਆਰ ਹੋਈ ਆ, ਦੇਖ ਸਕਦੇ ਹੋ। ਊਂਜੜ ਪਾਂਜੜ ਵੀ ਬਹੁਤ ਆ ਪੱਠਾਂ ਦਾ। ਤੇ ਆ ਗਈ ਭੂਰੀ, ਦੇਖ ਲਓ।
ਉਹ ਲੋਹੀ ਕਾਲੀ ਪੱਠ ਦੇ ਕੇ ਛੇ।
ਤੇ ਤੁਹਾਨੂੰ ਹੁਣ ਦਿਖਾਉਣੇ ਆ ਜਮੀ ਤਸਵੀਰ ਵਰਗਾ ਇੱਕ ਤੋਹਫਾ, ਜਿਹਨੂੰ ਤੋਹਫਾ ਕਿਹਾ ਜਾਂਦਾ। ਤੇ ਦੇਖ ਲਓ ਵੀਰੇ ਪੱਠ, ਮੂੰਹ ਤੇ ਕੈਮਰਾ ਮਾਰਦੇ ਯਾਰ। ਇਹੋ ਜਿਹੀਆਂ ਬਹੁਤ ਘੱਟ ਨੇ ਵੀਰੇ, ਦੇਖ ਸਕਦੇ ਹੋ ਨਕੌੜੇ ਕੰਨ ਤੇ ਸਿੰਗੀਆਂ ਜਮੀ ਮੇਰਾ ਡੇਢ ਡੇਢ ਇੰਚ ਦੀ ਸਿੰਗੀ ਕੱਢੂ ਹਨਾ ਜਦੋਂ ਬਣ ਗਈ ਬੱਕਰੀ।
ਬਿਲਕੁਲ ਜੀ ਬਿਲਕੁਲ।
ਦੇਖ ਸਕਦੇ ਹੋ ਵੀਰੇ, ਚਿੱਟੀ ਅੱਖ ਹੈ ਤੇ ਇਹਦੇ ਵਿੱਚ ਹੈ ਪਿਓਰ ਸਨੱਖ ਜਿਹਨੂੰ ਕਹਿ ਦਿੰਦੇ ਨੇ, ਤੇ ਐਨ ਧੜਕਦੀ ਆ ਪੱਠ, ਹੱਥ ਨਹੀਂ ਲਵਾਉਂਦੀ ਪਿੰਡੇ ਨੂੰ। ਤੇ ਕਿੰਨੇ ਮਹੀਨਿਆਂ ਦੀ ਹੋ ਗਈ ਹੋਣੀ ਵੀਰੇ?
ਤਿੰਨ ਕੁ ਮਹੀਨੇ ਦੀ ਹੋਊਗੀ।
ਤਿੰਨ ਕੁ ਮਹੀਨੇ ਦੀ ਚੁੰਗਰੀ ਹੈ ਜੀ ਇਹ ਤਾਂ ਇਹ।
ਤਿੰਨ ਕੁ ਮਹੀਨਿਆਂ ਦੀ। ਅੱਛਾ, ਤੇ ਕੱਲੀ ਹੈ ਜੀ ਇਹ?
ਹਾਂ, ਚੁੰਗਰੀ ਹੈ। ਹਾਂ, ਇਕੱਲੀ ਹੋਈ ਨਾ, ਇਹਦੇ ਨਾਲ ਬੱਚਾ ਉਹਦੀ ਆਹ ਲੈ ਗਏ, ਖੀਰਾ ਲੈ ਗਏ।
ਨਾ ਨਾ, ਇਹਦੇ ਮਗਰ ਬੱਚਾ ਦਾ ਬੱਕਰਾ ਦਾ, ਇਹਦੇ ਨਾਲ ਦਾ ਮੈਂ ਲੈ ਕੇ ਗਿਆ।
ਅੱਛਾ, ਉਹ ਇਹਦੀ
ਹਾਂ ਜੀ, ਹਾਂ।
ਇਹਦਾ ਸਕਾ ਭਾਈ ਤਾਂ ਉਹ ਜਿਹੜਾ ਆਪਣੇ ਘਰੇ ਚਲੇ ਗਿਆ,
ਠੀਕ ਆ ਵੀਰੇ, ਇਹਦਾ ਸਕਾ ਬਾਈ ਲੈ ਗਿਆ ਬੁੱਧੂ, ਦੇਖ ਲੈ ਫਿਰ ਉਹਦਾ ਕੰਨ ਇਦੂ ਵੀ ਵੱਧ ਹੋਣੇ।
ਉਹਦੇ ਤਾਂ ਕੰਨ ਤਾਂ ਬਹੁਤ ਹੈ ਜੀ।
ਉਹਦੇ ਕੰਨ ਇਦੋਂ ਹੀ ਵੱਧ ਬੜੇ।
ਦੇਖ ਸਕਦੇ ਹੋ ਨਕੌੜਾ ਨਕੂੜਾ ਦੇਖ ਲਓ ਵੀਰੇ, ਇਹਦਾ ਬੱਚਾ ਲੈ ਗਿਆ ਬੁੱਧੂ ਮਨੈਲੇ ਵਾਲਾ ਆਪਦੇ ਘਰੇ ਰੱਖਣ ਵਾਸਤੇ।
ਉਹ ਬੱਕਰਾ ਰੱਖਣ ਵਾਸਤੇ ਲੈ ਕੇ ਗਏ ਆਪਾਂ ਤਾਂ ਜੀ।
ਤੇ ਪੂੰਜੜ ਵੀ ਪੱਠ ਨੇ ਬਹੁਤ ਕੱਢਣਾ ਹਨਾ। ਤੇ ਇਹੋ ਜਿਹੀਆਂ ਚੀਜ਼ਾਂ ਦੇ ਮੁੱਲ ਪੈਂਦੇ ਨੇ ਵੀਰੇ। ਦੇਖ ਸਕਦੇ ਹੋ ਇਹ ਨੇ ਪਿਓਰ ਕੁਆਲਿਟੀਆਂ। ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਪਿੰਡ ਹੈ ਲਾਟਪੁਰ ਤੂਰਾਂ ਤੇ ਗੋਬਿੰਦਗੜ੍ਹ ਤੇ ਖੰਨੇ ਦੇ ਵਿਚਕਾਰ ਹੈ।
ਤੂਰਾ।
ਤੇ ਨੰਬਰ ਬਾਈ ਦਈਏ ਕਿ ਨਾ ਤੇਰਾ?
ਖੜ ਜਾਓ, ਇੱਕ ਸ਼ੌਕ ਹੋਰ ਦਿਖਾ ਦਈਏ।
ਅੱਛਾ, ਹੋਰ ਦਿਖਾਏਗਾ ਹਲੇ?
ਹਾਂ।
ਨੰਬਰ ਦੇ ਦਾਂਗੇ ਸਕਰੀਨ ਤੇ ਹੀ।
ਠੀਕ ਹੈ, ਨੰਬਰ ਦੇ ਦਾਂਗੇ ਬਾ।
ਹਾਂ
ਠੀਕ ਆ, ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਮਿਲ ਜੂਗਾ ਬਾਈ। ਤੇ ਇੱਕ ਜੋੜੀ ਤੁਹਾਨੂੰ ਦਿਖਾਉਣੇ ਆ ਵੀਰੇ ਹੋਰ, ਜਮੀ ਮੂੰਹ ਮਹਾਂਦਰੇ ਦਾ, ਸਾਰੇ ਪਸ਼ੂਆਂ ਦੇ ਇਹਨਾਂ ਦੇ ਇੱਕੋ ਜਿਹੀ ਨੇ। ਦੇਖੋ ਅੱਗੇ ਪੱਠਾਂ ਪੁੱਠਾਂ ਨੇ ਵੀ ਸਿਰਾ ਹੀ ਕਰਾਇਆ ਪਿਆ। ਆ ਨਾਗਰੀ ਪੂਰੀ ਪੱਠ ਹੈ, ਦੇਖੋ ਇਹ ਵੀ ਨਹੀਂ ਹੱਥ ਲਵਾਉਂਦੀ ਜਮਾ ਵੀ, ਤੜਕਦੀ ਹੈ। ਤੇ ਨਕੌੜਾ ਬਹੁਤ ਹੈ ਪੱਠ ਦਾ। ਤੇ ਇਹ ਹੋ ਗਈ ਹੋਣੀ ਚਾਰ ਕੁ ਮਹੀਨਿਆਂ ਦੀ।
ਹਾਂ, ਚਾਰ ਕੁ ਮਹੀਨੇ ਜੀ ਦੁੱਧ ਹੀ ਪੀਂਦੇ ਨੇ।
ਹਾਂ, ਚਾਰ ਕੁ ਮਹੀਨੇ ਦੇ ਚੁੰਗਦੇ ਆ, ਹਲੇ ਦੁੱਧ ਵੀ ਪੀਂਦੇ ਇਹ।
ਅੱਛਾ, ਇਹ ਭੈਣ ਭਾਈ ਨੇ ਜਾਂ?
ਹਾਂ, ਭੈਣ ਭਾਈ ਦੋਨੇ ਸਕੇ ਭੈਣ ਭਾਈ।
ਹਾਂ।
ਅੱਛਾ, ਭੈਣ ਭਾਈ ਨੇ ਵੀਰੇ। ਦੇਖ ਲਓ, ਆਹ ਬੱਚਾ ਇਸੇ ਦਾ ਭਾਈ ਹੈ।
ਹਾਂ।
ਇਸੇ ਦਾ ਭਾਈ ਹੈ।
ਦੇਖੋ ਵੀਰੇ, ਸਨੱਖ ਮੇਮਨੇ ਦੇ ਵਿੱਚ ਆ ਤੇ ਮੂੰਹ ਲਵੇ ਮੜਾ ਕੈਮਰਾ ਲਾ ਦੀ ਤੇ ਗੋਲ ਪਿਆ ਨਾ ਬੁੱਧੂ ਜਿਵੇਂ ਜਮੀ ਮੂੰਹ।
ਹਾਂ, ਇਹ ਬੱਚਾ ਵੇਚਣ ਵਾਸਤੇ ਨਹੀਂ ਹੈਗਾ ਬਾਈ।
ਦੇਖੋ ਵੀਰੇ ਕੰਨ ਕੁੰਨ।
ਕੋਈ ਆਇਆ ਵੀ ਕੋਈ ਵਿੱਚ ਤੇ ਵੀਡੀਓ ਦੇ ਵਿੱਚ ਤੇ ਕਹੇ ਵੀ ਆਹ ਬੱਚਾ ਸਾਨੂੰ ਮੁੱਲ ਦੇ ਦਿਓ,
ਹਾਂ।
ਅੱਛਾ,
ਇਹ ਨਾ ਮੁੱਲ ਆਪਾਂ ਵੇਚਣਾ, ਨਾ ਇਹਦੇ ਬਾਰੇ ਫੋਨ ਕਾਲ ਕਰਿਓ,
ਤੂੰ ਤਾਂ ਦੰਦੇ ਹੀ ਨਹੀਂ ਕਿਸੇ ਨੂੰ ਨਹੀਂ
ਨਾ
ਨਾ ਇਹ ਨਹੀਂ ਦਿੰਦੇ ਆਪਾਂ ਇਹ।
ਦਿੰਦੇ, ਬੜਾ ਆਦਾ ਨੇ ਪਰ ਦਿੰਦੇ ਨਹੀਂ।
ਮਾਸ ਹਾਂ
ਠੀਕ ਆ ਵੀ ਗਾਹਾਂ ਉਹ ਕਰਦੇ ਨੇ ਲੋਕ, ਫਿਰ ਕੰਮ ਖਰਾਬ ਕਰ ਦਿੰਦੇ ਨੇ।
ਬਹੁਤ ਕਰਦੇ ਨੇ ਜੀ,
ਖਰਾਬ ਕਰ ਜਾਂਦੇ ਆ। ਹਾਂ
ਠੀਕ ਹੈ, ਇਹ ਪੂਰਾ ਪੀਲਾ ਜਿਹਾ ਰੰਗ ਆ ਗਿਆ ਹਨਾ।
ਦੇਤੀਆਂ ਦੀ ਕਹਿੰਦੇ।
ਹਾਂ,
ਠੀਕ ਆ ਵੀਰੇ, ਦੇਖ ਸਕਦੇ ਹੋ ਕੁਆਲਿਟੀ ਦਿਖਾਈ ਆ ਤੁਹਾਨੂੰ ਅੱਜ ਜਿੰਨੀ ਦਿਖਾਈ ਹੈ। ਕੋਈ ਕੱਦਾਂ ਦਾ ਬਾਈਆਂ ਨੂੰ ਮੈਟਰ ਨਹੀਂ, ਕੋਈ ਜ਼ਿਆਦੇ ਲੰਬੇ ਕੰਨਾਂ ਦਾ ਮੈਟਰ ਨਹੀਂ, ਬਸ ਸਫਾਈ ਵਾਲੇ ਜਾਨਵਰ ਬਾਈਆਂ ਕੋਲ ਜ਼ਿਆਦਾਤਰ।
ਨਾ ਜੀ ਨਾ,
ਦੇਖ ਲਓ ਐ ਨੱਕ ਮੂੰਹ ਦੇਖ ਲਓ ਵੀਰੇ, ਸਿੰਗਾਂ ਸੁੰਗਾਂ ਦੀ ਕੁਆਲਿਟੀ।
ਇਹ ਬੱਕਰੀਆਂ ਦੀ ਖਾਸੀਅਤ ਇੱਕ ਹੋਰ ਹੈ, ਇਹਨਾਂ ਦੀ ਗਰਦਨ ਨਹੀਂ ਬਹੁਤੀ ਮੋਟੀ ਹੁੰਦੀ,
ਹਾਂਜੀ, ਲੱਪੇ ਜਮੀ ਪਤਲੀਆਂ ਗਰਦਨਾਂ ਨੇ ਹਨਾ ਮੋਰਨੀ
ਪਤਲੀਆਂ ਗਰਦਨਾਂ, ਜਿਵੇਂ ਮੋਰ ਦੀ ਗਰਦਨ, ਮੋਰਨੀ ਦੀ ਨਾ, ਮੋਰਨੀ ਦੀ ਗਰਦਨ ਮੰਗਣਾ ਰੱਖ ਕੇ ਬੱਕਰੀਆਂ ਐ ਰੱਖਣਗੀਆਂ ਇਹ ਧੌਣ ਉੱਪਰ ਨੂੰ।
ਤੇ ਆਰੋਂ ਵੀ ਐ ਗਰਦਨ ਐ ਮੁੜੀ ਹੋਈ ਐ ਹਨਾ।
ਹਾਂ
ਹਾਂ, ਦੇਖ ਸਕਦੇ ਹੋ। ਤੇ ਇੱਕ ਲੋਹੀ ਪੱਠ ਦੇਖੀ ਹੋਣੀ, ਜਮੀ ਐਂ ਮੁੜੀ ਪਈ ਆ ਉਹਦੀ ਤਾਂ।
ਹਾਂ
ਦੇਖੋ ਵੀਰੇ, ਇਹ ਕੁਆਲਟੀਆਂ ਬੁੱਧੂ ਨੂੰ ਪਤਾ ਨੇ ਇਹਨਾਂ ਦੇ ਬਾਰੇ। ਦੇਖੋ ਵੀਰੇ, ਜਿਹੜੀਆਂ ਬੱਕਰੀਆਂ ਇਹਨਾਂ ਨੇ ਚੱਲੀਆਂ ਨੇ, ਇਹਨਾਂ ਨੂੰ ਪਤਾ ਇਹਨਾਂ ਬਾਰੇ ਸਾਰਾ ਕੁਝ ਡਿਟੇਲ। ਦੇਖ ਲਓ।
ਗਰਦਨਾਂ ਨਹੀਂ ਇਹ ਮੋਟੀਆਂ ਕੱਢਦੀਆਂ ਜਾਂ ਪਤਲੀਆਂ ਕੱਢਦੀਆਂ ਨੇ।
ਹਾਂ, ਅੱਛਾ
ਆ ਜਮੀ ਦੇਸੀ ਬੱਕਰੀ ਦੀ ਹੈ ਜੀ। ਦੇਖ ਲਓ ਬੱਕਰਾ ਕਿਹੋ ਜਿਹਾ ਪਿਆ ਹੋਇਆ ਜੀ।
ਅੱਛਾ ਜੀ। ਦੇਖੋ ਵੀਰੇ, ਸਾਰੀਆਂ ਨਾਲੋਂ ਭਾਰੀ ਬੱਕਰੀ ਦਾ ਤੇ ਦਿਖਾਈਏ ਨਹੀਂ ਸੀ ਤੁਹਾਨੂੰ।
ਹਾਂ,
ਦੇਖੋ ਪਹਿਲਾਂ ਤਾਂ ਉਰੇ ਮੂੰਹ ਇੱਥੇ ਲਿਆ ਕੈਮਰਾ, ਢੂਹੀ ਦੇ ਉੱਪਰ ਦਿਖਾ ਦੇ ਵੀ ਢੂਹੀ ਕਿੰਨੀ ਚੌੜੀ ਹੈ ਬੱਕਰੀ ਦੀ। ਆ ਸਾਰੀ ਢੂਹੀ ਦਿਖਾ ਦੇ ਕਿਰਾਂ। ਤੇ ਸੂਣੇ ਆਈ ਹੈ ਬਾਈ ਇਹ।
ਸੋਹਣੀ ਵਾਲੀ ਆ।
ਇਹ ਹਾਂ ਜੀ,
ਹਾਂ
ਦੇਖੋ ਵੀਰੇ, ਜਿਵੇਂ ਖੱਸੀ ਬੱਕਰਾ ਨਹੀਂ ਹੁੰਦਾ ਬੁੱਧੂ,
ਹਾਂ
ਇਹ ਦੁੱਧੋਂ ਹੀ ਹੁਣ ਛੱਡੀ ਹੈ ਜੀ, ਇਹ ਦੁੱਧੋਂ ਹੀ ਹੁਣ ਛੱਡੀ ਹੈ, ਦੋ ਕੁ ਮਹੀਨੇ ਦੀ ਉਹ ਗੱਭਣ ਹੈ ਜੀ।
ਉਸ ਤਰ੍ਹਾਂ ਦੀ ਬੱਕਰੀ ਹੈ। ਹੈ ਅੱਛਾ, ਠੀਕ ਹੈ। ਦੁੱਧੋਂ ਹਟ ਗਈ ਤੇ ਹਲੇ ਦੋ ਡੇਢ ਤੋਂ ਢਾਈ ਕੁ ਮਹੀਨਿਆਂ ਦੀ ਗੱਭਣ ਹੈ।
ਹਾਂ ਬਸ।
ਹਾਂ
ਤੇ ਨਵੀਂ ਹੈ ਦੰਦੋਂ?
ਹਾਂ ਜੀ, ਜਮੀ ਨਵੀਂ ਹੈ।
ਬਿਲਕੁਲ।
ਦੇਖ ਲਓ, ਨਵੀਂ ਦੰਦ ਆ, ਅੱਠ ਦੰਦ ਬੱਕਰੀ ਹੈ ਤੇ ਪੂਰੀ ਨਾਗਰੀ ਆ ਜਾਂਦੀ ਹੈ ਹਨਾ ਇਹ।
ਹਾਂ ਜੀ,
ਦੇਖ ਸਕਦੇ ਹੋ ਵੀਰੇ। ਤੇ ਕਿੰਨਵੇਂ ਸੂਏ ਬਾਈ ਇਹ?
ਇਹ ਦੋਏ ਸੂਏ ਹੈ ਜੀ।
ਅੱਛਾ, ਦੂਜੇ ਸੂਈ ਆ ਪੱਠ ਦੇ।
ਹਾਂ, ਇਹ ਦੂਜੇ ਸੂਏ
ਦੇਸੀ ਬੱਕਰੀ ਤੋਂ ਬਣੀ ਆ ਬਾਈ ਕਹਿੰਦਾ।
ਬਿਲਕੁਲ ਦੇਸੀ ਬੱਕਰੀ, ਤੁਹਾਨੂੰ ਬੱਕਰੀ ਦਿਖਾਵਾਂਗੇ, ਉਹ ਜਮਾਂ ਦੇਸੀ ਬੱਕਰੀ ਉਰੀ ਖੜੀ ਹੈ ਬੱਕਰੀਆਂ 'ਚ।
ਹਾਂ, ਇਹ ਤੇ ਜਮੇ ਦੇਸੀ ਤੋਂ ਹੀ ਜਮੇ ਜੀ।
ਅੱਛਾ ਜੀ,
ਉਹ ਮੈਂ ਰੋਪੜ ਕਨੀ ਤੇ ਲੱਤੀ ਦੀ ਬੱਕਰੀ, ਉਹ ਉਹ ਇਹਨਾਂ ਲੈ ਕੇ ਆਂਦੀ ਦੀ, ਮੇਰੇ ਤੋਂ ਲੈ ਕੇ ਆਂਦੀ ਦੀ।
ਠੀਕ ਹੈ।
ਜਾਂਦੇ ਬੱਕਰੇ ਦਾ ਰਿਜ਼ਲਟ ਆ ਜਾਂਦੇ, ਬੱਕਰੇ ਦਿੱਤੀਆਂ ਥਣ ਥੱਲੇ ਦੀ, ਸਾਰੇ ਦੁੱਧ ਪਾਣੀ ਦੀ ਸਾਰੇ ਪਾਸੇ ਚੰਗੀ।
ਤੁਹਾਨੂੰ ਉਹਦੀ ਉਹਦੀ ਸ਼ੈਲੀ ਇੱਕ ਹੋਰ ਦਿਖਾਉਣਾ ਜੀ, ਪੱਠ ਕਾਲੀ ਜੀ।
ਹਾਂ, ਤੈਨੂੰ ਬੱਕਰੀ ਵੀ ਦਿਖਾ ਰਹੇ ਆ, ਤੈਨੂੰ ਗਾਹਾਂ ਚੀਜ਼ ਵੀ ਦਿਖਾ ਰਹੇ ਆ ਵੀ ਕੀ ਬਣਾਈ
ਉਹਦੀ ਪੱਠ ਵੀ ਹੋਰ ਇੱਕ ਦਿਖਾਉਣੇ ਆ।
ਤੇ ਦੇਖੀ ਚੱਲਿਓ ਬਾਈ, ਆਹ ਬੱਕਰੀ ਦਾ ਤੁਹਾਨੂੰ ਦਿਖਾਉਣੇ ਅੱਗੇ ਦੀ ਡਿਟੇਲ ਵੀ ਕਿਹੜੀ ਤੀ। ਲਿਆ ਲਿਆ ਬਾਈ ਫੜ ਕੇ।
ਇਹਨਾਂ ਦੀ ਮਾਂ।
ਤੇ ਇਹੋ ਜਿਹੇ ਹੱਡਾਂ ਪੈਰਾਂ ਦੀਆਂ ਖੁੱਲੀਆਂ ਬੱਕਰੀਆਂ ਛੇਤੀ ਨਹੀਂ ਦੇਖਣ ਨੂੰ ਮਿਲਦੀਆਂ ਬਾਈ। ਦੇਖੋ ਚਾਰੇ ਪੈਰ ਕਿੰਨੇ ਚੌੜੇ ਨੇ ਤੇ ਪੁੜਾ ਪੜਾ ਦੇਖ ਲਓ ਬੱਕਰੀ ਦਾ। ਦੇਖ ਲਓ ਵੀਰੇ, ਐਨ ਜਿਵੇਂ ਖੱਸੀ ਬੱਕਰਾ ਹੁੰਦਾ ਉਵੇਂ ਬੱਕਰੀ ਹੈ। ਆਹ ਬੱਕਰੀ ਦੀ ਪੱਠ ਆ ਬਾਈ।
ਆਹ ਬੱਕਰੀ ਦੀ ਪਾਠਾ ਬਾਈ, ਉਹ ਨਾਗਰੀ।
ਅੱਛਾ
ਇੱਕ ਪਾਠੇ ਦੀ ਨਾ ਪ੍ਰੇਮੀ ਨੂੰ ਲੈ ਕੇ ਤੇ ਉਹਦੀ ਲੱਤ ਟੁੱਟ ਗਈ ਸੀ। ਉਹ ਸਾਡੇ ਲਾਣੇਦਾਰ ਨੇ ਲੱਤ ਟੁੱਟਣ ਕਾਰਨ ਪਿੱਛੇ ਦੇਤੀ ਉਹਨਾਂ ਨੂੰ।
ਅੱਛਾ ਅੱਛਾ।
ਉਹ ਬੱਕਰੀ ਢਾਈ ਲੱਖ ਰੁਪਏ ਮੰਗਦੇ ਆ ਉਹ ਜਰਗ ਦੇ ਮੇਲੇ 'ਚ। ਆਹ ਬੱਕਰੀ ਆ ਦੇਖ ਲਓ, ਅਗਲਾ ਹਰੇਕ ਹੀ ਕਹਿੰਦਾ ਬਰੀਡਾਂ ਬਰੀਡਾਂ, ਪਰ ਬੱਕਰੇ ਦਾ ਕਾਰਨ ਹੋਣਾ ਚਾਹੀਦਾ।
ਆ ਵੀ ਇਹਦੀ ਹੋਈ,
ਜੇ ਬੱਕਰਾ ਚੰਗਾ ਤਾਂ ਰਿਜ਼ਲਟ ਵਧੀਆ ਆਉਂਦਾ ਜਾਣੀ ਦੇ ਬੱਕਰੀ
ਆ ਵੀ ਇਹਦੀ ਹੋਈ,
ਉਹ ਮੈਂ ਵੀ ਦੇਖੀ ਆ, ਮੈਨੂੰ ਲੱਗਦਾ ਉਹ ਕਾਲੀ ਬੱਕਰੀ ਆ।
ਦੇ। ਕਾਲੀ ਬੱਕਰੀ, ਹਾਂ, ਸਫਾਈ ਬਹੁਤ ਉਹ
ਸਫਾਈ ਬਹੁਤ ਆ ਬੱਕਰੀ 'ਚ।
ਆ ਲੈ ਆ ਵੀ ਇਹਦੀ ਹੋਈ,
ਬੱਕਰੀ ਦੇ।
ਆਹ ਬੱਕਰੀ ਦੀ ਆ ਯਾਰ,
ਆਹ ਬੱਕਰੀ ਦੀ ਪਾਠਾ ਜਮਾ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਿਓ, ਅਸੀਂ ਵੇਚੀ ਆ, ਸਾਨੂੰ ਤਾਂ ਪਤਾ ਜਾਣਦੇ।
ਮੈਂ ਤਾਂ ਨਹੀਂ ਮੰਨਦਾ ਯਾਰ।
ਆ ਲੈ ਜੀ, ਆ ਵੀ
ਅੱਛਾ ਜੀ,
ਬਾਕੀ ਲਾਣੇਦਾਰ ਉਧਰ ਭੇਡਾਂ ਵਾਲਾ ਨਹੀਂ, ਸਾਡੇ ਲਾਣੇਦਾਰ ਨੂੰ ਪੁੱਛ ਕੇ ਦੇਖ ਲਿਓ ਵੀ ਕਿਹੜੀ ਬੱਕਰੀ ਆ।
ਇਹਦੀ ਹੋਈ।
ਆਹ ਬੱਕਰੀ ਦੀ ਪੱਠ ਪ੍ਰੇਮੀ ਉਹਨਾਂ ਕੋਲੇ ਆ।
ਦੇਖ ਲਓ ਵੀਰੇ, ਜਮਾ ਹੀ ਦੇਸੀ
ਨਾਲੇ ਕੰਨ ਦੇਖ ਲਓ, ਨਾਲੇ ਇਹਦੇ ਕੰਨ ਦੇਖ ਲਓ, ਨਾਲੇ ਇਹਦੇ। ਸਿਰਫ ਕਾਰਨ ਕੀ ਆ? ਸਿਰਫ ਰਿਜ਼ਲਟ ਬੱਕਰੇ ਦਾ।
ਤੇ
ਆ ਦੇਖ ਲਓ ਜੀ, ਆ
ਉਹ ਢਾਈ ਲੱਖ ਰੁਪਈਆ ਮੰਗਦੇ ਆ ਉਹ ਪੱਠ ਦਾ, ਉਹ ਢਾਈ ਲੱਖ ਮੰਗਦੇ ਦੇ ਪਿੱਛੇ, ਨਾਲੇ ਲੱਤ ਟੁੱਟ ਕੇ ਦੁਬਾਰੇ ਜੁੜੀ ਹੋਈ ਆ ਉਹ ਵੀ।
ਇੰਨਾ ਚੰਗਾ ਇੰਨਾ ਚੰਗਾ ਰਿਜ਼ਲਟ ਆ
ਇੰਨਾ ਚੰਗਾ ਰਿਜ਼ਲਟ
ਆ ਦੇਖ ਲਓ
ਬੱਕਰੇ ਦਾ।
ਤਾਂ ਬੱਕਰੇ। ਆਹ ਦੇਖ ਲਓ, ਆ ਵੀ ਇਹਦੀ, ਉਹ ਦੇਖ ਲਓ
ਤੁਹਾਡੇ ਸਾਹਮਣੇ ਹੀ ਹੈ।
ਆ ਵੀ ਇਹਦੀ ਆ।
ਆ ਵੀ ਇਹਦੀ ਇੱਕ ਹੋਰ ਲੈ ਕੇ ਆਉਣਾ, ਛੋਟੀ ਆ ਜਿਹੜੀ ਚੌਂਕਰੀ ਆ, ਫੜਿਓ ਤੁਸੀਂ।
ਇਹਦੀ ਆ। ਹਾਂ
ਇੱਕ
ਅੱਛਾ ਜੀ
ਹਾਂ,
ਹੋਰ ਲੈ ਕੇ ਆਉਣਾ।
ਬਾਈ, ਦੇਖ ਲਓ ਆਹ ਬੱਕਰੀ ਨੇ ਕੀ ਕੁਛ ਕਮਾਲ ਕਰਤਾ।
ਬਾਰਾਂ ਤੇਰਾਂ ਸੂਏ ਦੇਤੇ ਬੱਕਰੀ ਨੇ ਇਸ ਘਰ ਚੋਰੇ।
ਠੀਕ ਹੈ, ਤੇ ਦੁੱਧ ਨੂੰ ਵੀ ਬੜਾ ਚੰਗੀ ਆ ਇਹ।
ਹਾਂ, ਦੁੱਧ ਨੂੰ ਵੀ ਪੂਰੀ ਫੁੱਲ ਜ਼ਿਆਦਾ ਚੰਗੀ ਹੈ।
ਤੇ ਐਨ ਦੇਸੀ ਬੱਕਰੀ ਆ ਵੀਰੇ, ਪਿਓਰ ਅੰਬਰਸਰੀਆਂ ਤੋਂ ਵੀ ਬੱਕਰੀਆਂ ਉੱਪਰ ਦੀ ਕਰਤੀਆਂ ਇਹ ਬੱਕਰੀ ਨੇ ਹਨਾ। ਦੇਖੋ ਆਹ ਪੱਠ ਵੀ ਇਸੇ ਦੀ ਆ ਵੀਰੇ, ਪੂਰੀ ਲੰਬੀ ਲੁੰਜੀ ਪੱਠ ਹੈ ਹਨਾ। ਹੋਰ ਵੀ ਹੈ ਜੀ ਕੋਈ?
ਉਹ ਦੇਖੋ ਵੀ
ਆ ਲੈ ਆ ਚੌਂਕਰੀ ਆ ਜੀ ਹੁਣ ਇਹਨੂੰ ਜੀ।
ਕਿਆ ਦੇਖੋ ਵੀਰੇ, ਬੱਕਰਿਆਂ ਦੇ ਰਿਜ਼ਲਟ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਆ ਵੀ ਦੇਸੀ ਬੱਕਰੀ ਤੋਂ ਵੀ ਵਧੀਆ ਬੱਕਰੀਆਂ ਪੈਦਾ ਕਰੀਆਂ ਜਾ ਸਕਦੀਆਂ।
ਆ ਇਸ ਵਾਰ ਹੁਣ ਦੇ ਸੂਏ ਦੀ ਆ ਇਹ, ਚੁੰਗਦੀ ਆ ਇਹ, ਖੁੱਲਾ ਦੁੱਧ ਪੀਂਦੀ ਆ ਇਹ।
ਆਹ ਹੁਣ ਦੇ ਸੂਏ ਦੀ ਆ ਬਾਈ, ਕੋਈ ਐ ਨਹੀਂ ਹੇਜ ਦੀ ਆ, ਤੁਹਾਨੂੰ ਬੱਕਰੀ ਹੇਜ ਦੀ ਵੀ ਦਿਖਾ ਦਨੇ ਆ,
ਹਾਂ, ਆ ਚੌਂਕਰੀ ਆ ਜੀ।
ਲਓ ਦੇਖ ਲਓ
ਜਿਹੜੇ ਕਹਿੰਦੇ ਵੀ ਝੂਠ ਮਾਰੀ ਜਾਂਦੇ ਨੇ। ਦੇਖ ਲਓ ਵੀਰੇ, ਕੰਨ ਕੁੰਨ ਨਕੌੜਾ, ਆਹ ਬੱਕਰੀ ਦੇ ਬੱਚੇ ਨੇ ਇਹ ਜਾਣੀ।
ਸਾਹਮਣੇ ਚਲਾ
ਦੇਖ ਲਓ,
ਉਰੇ ਲਾ ਦਿਓ।
ਦਿਖਾ ਦੇ ਬਾਈ, ਪਿਓਰ ਅੰਬਰਸਰੀਆਂ ਬੱਕਰੀਆਂ ਆਹ ਬੱਕਰੀ ਨੇ ਪੈਦਾ ਕਰੀਆਂ ਨੇ ਬੱਕਰੇ ਦੇ ਸਿਰ ਤੋਂ। ਕੱਟ ਲੈ।
ਹੋਰ ਰਹੇ ਦੋਨੇ ਭੈਣਾਂ ਨੇ ਦੋਨੇ ਇਹ।
ਨਾ ਨਾ ਭੈਣਾਂ ਨੇ ਜੀ।
ਤੇ ਆਹ ਨੇ ਬਾਈ ਦੋਨੇ ਭੈਣਾਂ ਭੂਰੀਆਂ ਪੀਲੀਆਂ, ਦੇਖ ਸਕਦੇ ਹੋ ਵੀਰੇ।
ਖੜਾ ਰਹਿਣ ਦੇ ਵੀ ਖੜਾ।
ਨਕਸ਼ੇ ਦੇਖ ਲਓ ਪੱਠਾਂ ਦੇ, ਜਮਾਂ ਹੀ ਨਕੌੜੇ ਉੱਥੇ ਹੀ ਮੋੜ ਤੇ ਪੱਠਾਂ ਨੇ ਜਮੀ ਬਾਈ, ਇੱਥੋਂ ਦੇ ਇੱਥੇ ਹੀ ਮੋੜ ਤੇ। ਵਿੱਚ ਵੱਡੇ ਮੂੰਹਾਂ ਵਾਲੀਆਂ ਹੁੰਦੀਆਂ ਨੇ, ਉਹ ਚੀਜ਼ਾਂ ਨਹੀਂ ਹੈਗੀਆਂ। ਤੇ ਜਮੀ ਗੋਲ ਮੂੰਹਾਂ ਦੀਆਂ ਨੇ ਤੇ ਸਿੰਗੀਆਂ ਦੇਖ ਲਓ, ਐਨ ਸ਼ਾਈਨਿੰਗ ਵਾਲੇ ਪਿੰਡੇ ਝਾੜਨਗੀਆਂ ਹਨਾ।
ਹਾਂ ਜੀ,
ਹਾਂ, ਇਹ ਲੱਗ ਗਈਆਂ ਝਾੜਨ ਜੀ।
ਦੇਖ ਲਓ, ਢਾਈ ਢਾਈ ਤਿੰਨ ਤਿੰਨ ਮਹੀਨਿਆਂ ਦੀਆਂ ਹੋਣੀਆਂ।
ਤਿੰਨ ਤਿੰਨ ਕੁ ਮਹੀਨੇ ਦੀਆਂ।
ਹਾਂ, ਬਸ ਤਿੰਨ ਤਿੰਨ ਕੁ ਮਹੀਨਿਆਂ ਦੀਆਂ ਨੇ।
ਦੇਖ ਲਓ ਵੀਰੇ, ਇਹਨੇ ਜੋੜੀਆਂ ਬਾਈਆਂ ਨੇ ਜਿਹਨੇ ਬਲੱਡ ਤੇ ਕੰਮ ਕਰਿਆ ਹੋਇਆ ਇੱਥੇ ਦੀਂਦਾ ਹਨਾ। ਹੁਣ ਤਾਂ ਹਰੇਕ ਹੀ ਮਰੀ ਜਾਂਦਾ ਗੱਲਾਂ, ਮੈਂ ਕਰਿਆ ਮੈਂ ਕਰਿਆ। ਤੇ ਆਹ ਨੇ ਅਸਲੀ ਬਲੱਡ ਬਾਈਆਂ ਦੇ ਘਰੇ ਤਿਆਰ ਕਰੇ ਹੋਏ ਹਨਾ ਬੁੱਧੂ।
ਹਾਂ ਜੀ ਹਾਂ।
ਤੇ ਬਾਕੀ ਬੱਕਰੀਆਂ ਬਾਰੇ ਹੁਣ ਇਹਨਾਂ ਬਾਰੇ ਜਿਹੜੀ ਆਹ ਬਰੀਡ ਆਪਾਂ ਨੇ ਅੱਜ ਦਿਖਾਈ ਹੈ, ਤੇ ਤੇਰਾ ਕੀ ਕਹਿਣਾ ਬੁੱਧੂ ਇਹਨਾਂ ਬਾਰੇ?
ਇਹ ਤਾਂ ਆਪਣੇ ਵੀਰੇ ਦੇਖ ਪਹਿਲਾਂ ਤੇ ਜੱਦੀ ਪੁਸਤੀ ਚੱਲੀ ਆਉਂਦੀ ਹੈ ਘਰ ਦੀ, ਉਹ ਬਰੀਡ ਆਪਾਂ ਨੇ ਤਿਆਰ ਕਰੀ, ਉਹਦੇ ਲੰਗੜਾ ਬਲੱਡ ਲਾਈਨ ਉਰੇ ਆ ਗਈ ਤੀ ਇਹ।
ਅੱਛਾ।
ਇਹ ਜਿਹੜੀਆਂ ਕਹਿੰਦੇ ਨੇ ਨਾ ਰੱਬੋਂ ਵਾਲੀਆਂ ਬੱਕਰੀਆਂ, ਇਹ ਰੱਬੋਂ ਵਾਲੀਆਂ ਬੱਕਰੀਆਂ ਦੇ ਵਿੱਚ ਮਿਸ ਮੁੱਸ ਪੈ ਕੇ ਸਾਰੀਆਂ ਤਿਆਰ ਹੋਈਆਂ ਹੋਈਆਂ ਨੇ ਵਿੱਚੋਂ।
ਹਾਂ, ਠੀਕ ਹੈ। ਵਿੱਚੋਂ ਉੱਧਰਲੀਆਂ ਬੱਕਰੀਆਂ ਪੈ ਗਈਆਂ ਵਿੱਚ ਤੁਹਾਡੇ ਆ।
ਹਾਂ, ਵਿੱਚ ਇੱਧਰਲੀਆਂ, ਹਾਂ, ਕਦੇ ਤਾਰੀ ਉਹਨਾਂ ਤੇ ਕਦੇ ਬੱਕਰਾ ਲਿਆਂਦਾ, ਕਦੇ ਉਹਨੂੰ ਦੇਤਾ ਆਪਾਂ ਨੇ, ਕਦੇ ਉਹ ਤੇ ਲੈ ਲਿਆ ਆਪਾਂ ਨੇ, ਐ ਹੋ ਹੋ ਕੇ ਬਣੀਆਂ ਨੇ ਇਹ।
ਠੀਕ ਹੈ ਵੀ ਜਾਣੀ ਦੋ ਬਲੱਡ ਮਿਕਸ ਹੋ ਗਏ ਵਿੱਚ।
ਹਾਂ, ਦੋ ਬਲੱਡ ਮਿਕਸ ਕਰੇ ਹੋਏ ਆ। ਹਾਂ, ਜਾਣ ਤੇ ਇਹਨਾਂ ਦਾ ਲੱਗ ਵੱਜਦਾ ਹੁਣ ਵੀ ਲੰਗੜਾ, ਵੀ ਲੰਗੜੇ ਵਾਲੀ ਬ- ਹਾਂ, ਲੰਗੜਾ ਬਲੱਡ ਨਾਲ ਵੱਜਦੀ ਆ।
ਠੀਕ ਹੈ, ਵੀ ਜਾਣੀ ਇੱਕ ਬਲੱਡ। ਅੱਛਾ, ਹੁਣ ਇਹ ਜ਼ਿਆਦਾਤਰ ਅੱਗੇ ਦੀ ਅੱਗੇ ਉਹਦੀਆਂ ਆ ਗਈਆਂ
ਹੁਣ ਆ ਬੱਚਾ ਰੱਖਿਆ ਦੇਖ ਲਓ, ਇਹਦੀ ਲੰਬਾਈ ਲੰਬੂਈ ਦੇਖ ਲਓ, ਉਹ ਦੇਖਣ ਨੂੰ ਲੋਕਾਂ ਭਾਦਾ ਨਾਰਾ ਇਹ।
ਤਾਂ। ਠੀਕ ਹੈ। ਅੱਛਾ, ਵੀ ਉੱਚੇ ਸਿੰਗਾਂ ਵਾਲਾ,
ਜਦ ਇਹ ਉੱਚੇ ਮੱਥੇ ਵਾਲਾ, ਹਾਂ, ਸਿੰਗ ਉੱਚੇ ਤੇ ਮੱਥਾ ਉੱਚਾ ਜਾਣ ਤੇ ਇਹਨੇ ਗਾਹਾਂ ਜਾ ਕੇ ਇਹਨੇ ਬੜਾ ਹੋ ਜਾਣਾ।
ਪਰ ਜਦੋਂ ਆ ਗਰਦਨ ਭਰ ਗਿਆ ਜਮੀ ਚਿਪ ਜਾਣਗੇ।
ਹਾਂ, ਜਮਾਂ ਹੀ ਨਾਲ ਲੱਗ ਜਾਣਗੇ ਸਿੰਗ। ਇਹ ਗਾਹਾਂ ਨੂੰ ਬੱਕਰਾ ਰੱਖਾਂਗੇ ਨਵਾਂ।
ਦੇਖ ਲਓ। ਅੱਛਾ, ਵੇਚਣਾ ਵੁਚਣਾ ਤਾਂ ਨਹੀਂ?
ਨਾ ਨਾ, ਇਹ ਨਹੀਂ ਵੇਚਣਾ ਆਪਾਂ ਨੇ।
ਵੇਚਣਾ ਤਾਂ ਕੋਈ ਹੈ ਹੀ ਹੋ ਨਹੀਂ, ਪਤੰਦਰਾਂ ਨੇ ਇਹ ਨਹੀਂ ਵੇਚਦੇ ਬਾਈ।
ਹਾਂ,
ਤੇ ਇੱਧਰ ਬਾਕੀ ਸਾਰੇ ਕੈਮਰਾ ਮਾਰਦੇ ਇੱਕ ਵਾਰ ਬੱਕਰੀਆਂ ਦੇ ਉੱਪਰ, ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਇੱਕ ਇੱਕ ਸਾਰੇ ਬਾਈ ਵੀ ਬੱਕਰੀਆਂ ਕਿਵੇਂ ਦੀਆਂ ਲੱਗੀਆਂ। ਤੇ ਹੋਰ ਕੁਝ ਬੁੱਧੂ ਕਹਿਣਾ ਹੋਵੇ ਬੱਕਰੀਆਂ ਬਾਰੇ?
ਬਸ ਦੇਖੋ ਵੀ ਦੁਨੀਆ ਤਾਂ ਹੈਗੀ ਆ ਵੀਰੇ ਢੀਂਗ ਤੇ ਢੀਂਗ, ਦੁਨੀਆ ਪਰੇ ਤੋਂ ਪਰੇ ਪਈ ਆ, ਜਾਣ ਤੇ ਜਿੱਤਣ ਵਾਲਾ ਤਾਂ ਦੁਨੀਆ ਤਾਂ ਕੋਈ ਜਿੱਤ ਸਕੇ ਹੀ ਨਹੀਂ।
ਸਕਿਆ ਹੀ ਨਹੀਂ।
ਠੀਕ ਹੈ ਨਾ? ਦੁਨੀਆ ਹੁਣ ਕਹਿਣ ਵਾਲੇ ਤਾਂ ਬਹੁਤ ਕੁਝ ਕਹਿਣਗੇ।
ਹੂੰ।
ਕੋਈ ਕਹਿੰਦਾ ਸਾਨੂੰ ਕਾਰ ਦੀ ਬੱਕਰੀ ਵੱਟੇ ਸਾਨੂੰ ਕਾਰ ਗੱਡੀ ਦੀ ਚਾਬੀ ਦਿੰਦਾ ਹੈ, ਕੋਈ ਕਹਿੰਦਾ ਸਾਨੂੰ ਬੁਲਟ ਮੋਟਰਸਾਈਕਲ ਦਿੰਦਾ ਹੈ, ਕੋਈ ਕਹਿੰਦਾ ਸਾਨੂੰ ਜ਼ਮੀਨ ਦਿੰਦਾ ਹੈ, ਇੱਕ ਕਿੱਲਾ ਜ਼ਮੀਨ ਦਾ ਦੱਸ, ਸਾਡੀਆਂ ਦਸ ਬੱਕਰੀਆਂ ਗਿਆਰ੍ਹਵਾਂ ਬੋਕ, ਕੋਈ ਕਿੱਲਾ ਜ਼ਮੀਨ ਦਾ, ਉਹ ਪੰਜਾਹ ਲੱਖ ਰੁਪਏ ਦਾ ਕਿੱਲਾ ਅੱਜ।
ਕੋਈ ਕਹਿੰਦਾ ਸਾਨੂੰ ਜ਼ਮੀਨ ਦਿੰਦਾ। ਹਾਂ ਜੀ।
ਹਾਂ
ਤੁਸੀਂ ਸਾਨੂੰ ਦੱਸੋ ਵੀ ਕਿਹੜਾ ਅਸੀਂ ਆ ਸਾਰੀਆਂ ਦਿੰਨੇ ਆ ਹਕਾਉਣੇ ਵਾਲਾ, ਸਾਨੂੰ ਸਾਰੀਆਂ ਵੱਟੇ ਕਿੱਲਾ ਜ਼ਮੀਨ ਦਾ ਸਾਡੇ ਨਾਂ ਕਰਾ ਦਿਓ।
ਹਾਂ, ਨੌ ਕਰਾ ਦੋ ਜੀ।
ਹਾਂ,
ਗੱਡੀ ਦੀ ਚਾਬੀ ਜਦ ਇੱਕ ਵਾਰੀ ਕਹਿੰਦੇ ਤਾਂ ਅਗਲਾ ਕਹਿੰਦਾ ਸਾਨੂੰ ਆ ਦੋ ਬੱਕਰੀਆਂ ਵੱਟੇ ਗੱਡੀ ਚਾਬੀ ਦਿੰਨੇ ਆ। ਉਹ ਗੱਡੀ ਵੀ ਮਰੂਤੀ ਹੋਣੀ ਆ ਉਹ ਜਿਹੜੀ ਤੀਹ ਪੈਂਤੀ ਹਜ਼ਾਰ ਦੀ ਆ। ਜੇ ਹੋਵੇ ਪੰਦਰਾਂ ਲੱਖ ਦੀ ਗੱਡੀ ਕੌਣ ਫੜਾਉਂਦਾ ਕੋਈ ਕਿਸੇ ਨੂੰ, ਕੋਈ ਕਹਿੰਦਾ ਹੁੰਦਾ ਦੱਸੋ ਪਹਿਲਾਂ। ਉਹੀ ਲੋਕਾਂ ਨੇ ਭੇਡ ਚਾਲ ਫੜੀ ਹੋਈ ਹੈ, ਇੱਕ ਦੂਏ ਦੇ ਉੱਪਰ ਨੂੰ ਉੱਪਰ ਬੋਲੀ ਜਾਣਾ ਗਾਹਾਂ ਤੇ ਗਾਹਾਂ।
ਗਲਤ ਗੱਲਾਂ।
ਗੱਡੀ ਦਾ ਲੋਕਾਂ ਨੇ ਮਖੌਲ ਬਣਾ ਲਿਆ।
ਹੂੰ
ਬੱਕਰੀਆਂ 'ਚ ਲੱਖ ਲੁੱਖ ਤਾਂ ਇਹਨਾਂ ਨੇ ਉਂਝੋਂ ਸਮਝਿਆ ਪਿਆ ਵੀ ਲੱਖ ਡੇਢ ਲੱਖ ਤਾਂ ਉਹੀ ਬਣਾਇਆ ਪਿਆ। ਇੱਕ ਬੰਦੇ ਦੀ ਲੱਖ ਦੀ ਵਿਕਦੀ ਆ, ਦੂਆ ਕਹਿੰਦਾ ਮੇਰੀ ਵੀ ਡੇਢ ਲੱਖ ਦੀ ਵਿਕਦੀ ਆ। ਉਹ ਐ ਨਾ ਕਰਿਆ ਕਰੋ ਵੀ ਇਹ ਗੱਲਾਂ ਨਹੀਂ ਹੈਗੀਆਂ। ਚੰਗੀ ਨੇ ਤਾਂ ਚੰਗੇ ਉਹਦੇ ਨਾਲੇ ਵਿਕਣਾ, ਪਰ ਜਿਹੜੀ ਮਾੜੀ ਆ ਉਹਨੇ ਮਾੜੇ ਉਹਦੇ ਵਿੱਚੇ ਵਿਕਣਾ। ਪਰ ਕਿਸੇ ਦਾ ਜਣ ਤੇ ਜਿਵੇਂ ਹੁਣ ਚੰਗੀ ਆ, ਹੁਣ ਬਾਈ ਲਾਲੇ ਲਈ ਆ ਸਵਾ ਲੱਖ ਦੀ ਬੱਕਰੀ ਲਈ ਆ, ਮੇਲੇ ਚੋਂ ਲਈ ਆ ਮੁੱਲਾਂਪੁਰ ਤੋਂ, ਮੈਂ ਨਾਲ ਤਾਂ ਬਾਈ ਦੇ ਸਵਾ ਲੱਖ ਦੀ ਦਵਾਈ ਆ। ਉਹ ਢਾਈ ਲੱਖ ਰੁਪਏ ਦੀ ਬੱਕਰੀ ਮੇਰੇ ਹੱਥ ਨੂੰ ਵਿਕਦੀ ਅੱਜ।
ਹੂੰ।
ਉਹ ਪਰ ਬੱਕਰੀ ਆ ਜਿਹਨੂੰ ਬੱਕਰੀ ਕਹਿੰਦੇ ਆ, ਢਾਈ ਲੱਖ ਰੁਪਏ ਨੂੰ ਮੈਨੂੰ ਫੋਨ ਖੋਦ ਆਉਂਦੇ ਆ ਉਹ ਬੱਕਰੀ ਦੇ। ਉਹ ਬਾਈ ਕਹਿੰਦਾ ਆਪਾਂ ਵੇਚਣੀ ਨਹੀਂ ਹੈਗੀ, ਗਾਹਾਂ ਤੇ ਗਾਹਾਂ ਉਹਦੇ ਬੱਚੇ ਲੈਣੇ ਆ, ਬਰੀਡ ਤਿਆਰ ਕਰਨੀ ਉਹਦੀ। ਉਹ ਵੀ ਗਾਹਾਂ ਮਾਮੇ ਤਾਰੀ ਵਾਲੀ ਬਲੱਡ ਲੈਣਾ ਉਹ।
ਠੀਕ ਹੈ ਜੀ।
ਤੇ ਕਿਹੜਾ ਬੰਦਾ ਇਹੋ ਜਿਹਾ ਵੀ ਜਿਹੜਾ ਉਹ ਬੰਦੇ ਦੀਆਂ ਬੱਕਰੀਆਂ ਤਾਰੀ ਦੇ ਬੱਚੇ ਝਟਕਾਈਆਂ ਤੋਂ ਨਹੀਂ ਛੁਡਾ ਕੇ ਬੱਕਰੇ ਰੱਖਦਾ?
ਹੂੰ।
ਪਹਿਲਾਂ ਲੈ ਜਾਣਗੇ, ਬਾਅਦ ਚ ਕਹਿ ਦੇਣਗੇ ਨਹੀਂ ਅਸੀਂ ਕਿਹੜਾ ਤਾਰੀ ਤੋਂ ਲੱਤਾ। ਉਹ ਨੌ ਤਾਂ ਤਾਰੀ ਹੀ ਵੱਜਦਾ, ਫੇਰ ਵੀ ਕੁਛ ਮਰਜ਼ੀ ਕਹੀ ਚਲੇ ਕਰੋ ਤੁਸੀਂ। ਤੇ ਤਾਰੀ ਦਾ ਤਾਰੀ ਹੋ ਬਾਈ, ਦੁਨੀਆ ਦਾ ਜੇ ਸਟਾਰ ਆ ਉਹ ਤਾਰੀ ਲਸਾੜਾ ਉਸਤਾਦ ਗਰੁੱਪ ਆ ਉਹ।
ਸਾਰੀ ਲਸਾੜਾ। ਠੀਕ ਹੈ ਜੀ।
ਹਾਂ,
ਤੇ ਉਹਦੇ ਜਿਹੜੇ ਉਸਤਾਦ ਨੇ ਉਹਨਾਂ ਦਾ ਵੀ ਬਾਰੇ ਦੱਸ ਦੇ ਮਾੜਾ।
ਉਹ ਬਾਈ ਜਾਣੀ ਤੇ ਵਿਚਾਰੇ ਸਵਰਗਵਾਸ ਹੋ ਗਏ ਨਿੱਕੇ ਬਾਈ ਹੁਣੀ ਤੇ ਜਾਗਰ ਬਾਈ ਹੁਣੀ।
ਚੱਕ ਚੱਕ ਰੋਰੀ ਰੱਬੋਂ ਵਾਲੇ।
ਉਹਨਾਂ ਨੇ ਜਾਣੀ ਤੇ ਸਾਰਾ ਅੰਮ੍ਰਿਤਸਰ ਮਨਾਇਆ ਹੋਇਆ ਉਹਨਾਂ ਨੇ ਆਪਣੇ ਆਪਣੇ ਉਹਦੇ ਵਿੱਚ ਉਹਨਾਂ ਦਾ ਨਾਂ ਚੱਲਿਆ, ਅੱਜ ਵੀ ਬੰਦਿਆਂ ਦਾ ਨਾਂ ਚੱਲਦਾ।
ਹਾਂ ਜੀ,
ਜਾਣੀ ਤੇ ਆਪਾਂ ਤਾਂ ਕਹਿੰਦੇ ਨੇ ਅੰਮ੍ਰਿਤਸਰੀ ਬੱਕਰੀ, ਅੰਮ੍ਰਿਤਸਰੀ ਬੱਕਰੀ ਨਹੀਂ, ਅੰਮ੍ਰਿਤਸਰ ਦੇ ਵਿੱਚ ਵੀ ਨਾਂ ਉਹਨਾਂ ਦਾ ਜੱਟਾਂ ਦਾ ਵੱਜਦਾ, ਅੱਜ ਵੀ ਵੱਜਦਾ, ਜਾਗਰ ਬਾਈ ਤੇ ਨਿੱਕੇ ਬਾਈ ਦਾ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਨਿੱਕੇ ਬਾਈ ਦਾ ਤੇ ਜਾਗਰ ਬਾਈ ਦਾ, ਉਹਨਾਂ ਦਾ ਵੀ ਧੰਨਵਾਦ ਬਹੁਤ ਆ ਵੀ ਜਿਹੜਾ ਇਹ ਬਰੀਡ ਇੱਥੇ ਤੱਕ ਉਹਨਾਂ ਦਾ ਨਾਂ ਅੱਜ ਆਇਆ। ਪਰ ਜੇ ਅੱਜ ਆਪਾਂ ਗਿਣੀਏ ਤਾਂ ਨਾ ਵੀ ਬਾਈ ਜਾਗਰ ਉਹਨਾਂ ਦੀ ਬਰੀਡ ਆ ਜਿਹੜੀ, ਜਾਗਰ ਉਹਨਾਂ ਦੀ ਬਰੀਡ ਅੱਜ ਬਾਈ ਲਾਲਾ ਜਿਹੜਾ ਭੁਪਿੰਦਰ ਸਿੰਘ ਲਾਲਾ ਚੰਡੀਗੜ੍ਹੀ ਆ, ਉਹਨੇ ਇਕੱਠੀ ਕਰ ਲਈ ਅੱਜ ਸਾਰੀ ਕਰੀਮ, ਉਹਨੇ ਇਕੱਠੀ ਕਰ ਲਈ।
ਉਹਨੇ ਇਕੱਠੀ ਕਰ ਲਈ ਆਲੇ ਦੁਆਲੋਂ
ਹੁਣ ਕਰੀਮ ਦਾ ਰਿਜ਼ਲਟ ਲੱਗਿਆ ਹੋਇਆ ਕੱਢਣ।
ਦਾ।
ਬਾਈ ਦੇ ਘਰੇ ਪਰਸੋਂ ਅਸੀਂ ਵੀਡੀਓ ਕਰਕੇ ਆਏ ਬੱਕਰੇ ਦੀ, ਉਣੰਜਾ ਇੰਚ ਦਾ ਬੱਕਰਾ ਛੇ ਦੰਦ ਕੱਢ ਰਿਹਾ।
ਹੂੰ
ਪਰ ਜਣ ਤੇ ਅੱਜ ਦੇ ਟਾਈਮ ਉਹਦੇ ਨਾਲ ਉੱਪਰ ਬੱਕਰਾ ਕੋਈ ਨਹੀਂ ਹੈਗਾ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਕੋਈ। ਅਸੀਂ ਰੋਜ਼ ਦੇਖਦੇ ਹਾਂ ਫਲਾਣੇ ਬਰਾਡਰਾਂ ਦੀ ਬਰੀਡ ਆ ਗਈ ਜਣ ਦੇ, ਪਰ ਉਹਦੇ ਬੱਚੇ ਅੱਜ ਬੁੱਕ ਹੁੰਨੇ ਆ ਬਾਈ ਦੇ। ਜੰਮਦਾ ਬੱਚਾ ਵੀਹ ਹਜ਼ਾਰ ਦਾ ਬਾਈ ਨੂੰ ਲੋਕ ਆਪਣੇ ਆਪ ਮੂੰਹ ਕਰਕੇ ਕਹਿੰਦੇ ਆ ਵੀ ਸਾਨੂੰ ਜੰਮਦਾ ਬੱਚਾ ਵੀਹ ਹਜ਼ਾਰ ਦਾ ਚੁਕਾ ਦੇ, ਪਰ ਬਾਈ ਬਰੀਡ ਦੇਣ ਵਾਸਤੇ ਤਿਆਰ ਨਹੀਂ ਹਲੇ। ਪਹਿਲਾਂ ਕਹਿੰਦਾ ਪਹਿਲਾਂ ਘਰੇ ਰਿਜ਼ਲਟ ਤਿਆਰ ਕਰਨਾ। ਬਾਈ ਲਾਲਾ ਚੰਡੀਗੜ੍ਹੀ ਆ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਬਾਈ। ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਬੱਕਰੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਤੇ ਬੱਕਰੀਆਂ ਆਹ ਬਾਈ ਦੀਆਂ ਨੇ, ਆਲੂ ਦੀਆਂ, ਲਾਟਪੁਰ ਵਾਲੇ ਦੀਆਂ। ਤੇ ਕੱਲਾ ਬੰਦਾ ਬੱਕਰੀਆਂ ਚਾਰਦਾ ਬਾਈ।
ਇਹ ਕੱਲਾ ਬੰਦਾ ਬੱਕਰੀਆਂ ਚਾਰਦਾ ਜੀ, ਇਹ ਸੱਤਰ ਨਾਗ ਨੇ ਜਾਣੇ ਤੇ ਬਾਰਾਂ ਮਹੀਨੇ ਤੀਹ ਦਿਨ ਇਹ ਬੰਦਾ ਕੱਲਾ ਬੱਕਰੀਆਂ ਚਾਰਦਾ।
ਠੀਕ ਹੈ। ਤੇ ਬਾਕੀ ਬੱਕਰੀਆਂ
ਅਸੀਂ ਨਹੀਂ ਕਿਸੇ ਨੂੰ ਪਾਲੀ ਜਾਣੇ ਤੇ ਛੇਤੀ ਛੇਤੀ ਪਾਲੀ ਨਹੀਂ ਮੰਨਦੇ ਹੈਗੇ, ਇਹ ਬੰਦੇ ਨੂੰ ਪਾਲੀ ਅਸਲੀ ਮੰਨਦੇ ਅਸੀਂ।
ਤੇ ਆਹ ਦੇਖ ਲਓ,
ਇਹਦੇ ਕਦੇ ਚੋਰ ਵੀ ਆਉਣੇ ਇਹਦੇ ਲਵੇ, ਸਾਰੇ ਆਉਣੇ ਆ, ਚੋਰਾਂ ਨੇ ਟੀਕੇ ਲਾ ਕੇ ਵੀ ਬੱਕਰੀਆਂ ਚੱਕ ਲਈਆਂ ਇਹਦੇ ਕੋਲ ਤੇ।
ਇੱਥੋਂ ਹੀ ਚੱਕੀ ਜੀ।
ਇੱਥੋਂ ਪੱਠ ਬੰਦਾ ਲੈ ਕੇ ਗਿਆ ਚੱਕ ਕੇ, ਗਿਆਰਾਂ ਬੱਕਰੀਆਂ, ਬੱਕਰੀਆਂ ਦੇ ਵਿੱਚੋਂ ਚੋਰੀ ਵੀ ਹੋਈਆਂ ਦੀਆਂ, ਘਰੋਂ ਚੋਰੀ ਹੋਈਆਂ ਦੀਆਂ, ਉਹ ਵੀ ਝਾਲ ਚੱਲੀ ਆ ਇਹ ਬੰਦੇ ਨੇ ਜਾਣ ਤੇ।
ਆਹ ਲੈ ਉਰੇ ਜੀ।
ਪਰ ਇਹ ਕੰਮ ਨਾ ਕਰਿਆ ਕਰੋ ਚੋਰੀ ਠੱਗੀਆਂ ਦੇ ਵਿੱਚ ਤੁਸੀਂ, ਇਹ ਬੜਿਆ ਨਾ ਕਰੋ ਤੁਸੀਂ ਜਾਣ ਤੇ। ਜਾਣ ਤੇ ਇਹਦੇ ਕੋਲੇ ਰੱਬ ਦਾ ਦਿੱਤਾ ਅੱਜ ਫੇਰ ਵੀ ਬਹੁਤ ਕੁਛ ਹੈ।
ਬਹੁਤ ਕੁਛ ਆ। ਤੇ ਬਾਈ ਨੂੰ ਥਾਪੀ ਦੇਣੀ ਬਣਦੀ ਆ, ਕੱਲਾ ਹੀ ਮਾਲ ਚਾਰਦਾ ਵੀਰੇ।
ਹਾਂ, ਤੇ ਇਹੀ ਬੱਕਰੀਆਂ ਸਿਰ ਤੇ ਬਾਈ ਨੇ ਛੇ ਕਨਾਲਾਂ ਜ਼ਮੀਨ ਦੀਆਂ ਭਾਰਸੋਂ ਨਾਭੇ ਨਾਭੇ ਭਾਰਸੋਂ ਏਰੀਏ ਦੇ ਵਿੱਚ ਲਈਆਂ ਨੇ।
ਤੇ ਦੇਖ ਲਓ। ਠੀਕ ਹੈ ਜੀ,
ਹਾਂ।
ਧੰਨਵਾਦ ਬਾਈ ਦਾ। ਆਪਾਂ ਨੂੰ ਬਰੀਡ ਵਾਸਤੇ ਬਾਈ ਨੇ ਵੀਡੀਓ ਬਣਵਾਈ, ਤੇ ਜ਼ਿਆਦਾਤਰ ਬਾਈ ਵੀਡੀਓ ਨਹੀਂ ਬਣਵਾਉਂਦਾ। ਪਹਿਲੀ ਵਾਰ ਬਾਈ ਦੀਆਂ ਬੱਕਰੀਆਂ ਕੈਮਰੇ ਤੇ ਆਈਆਂ ਨੇ। ਤੇ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ ਬਾਈ।